ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਤੁਹਾਡਾ ਮੋਢਾ ਜਾਮ ਹੋ ਗਿਆ ਹੈ, ਨਾ ਬਾਂਹ ਉੱਪਰ ਚੱਕੀ ਜਾਂਦੀ ਹੈ ਔਰ ਨਾ ਹੀ ਸਾਈਡ ਤੇ ਚੱਕੀ ਜਾਂਦੀ ਹੈ ਔਰ ਨਾ ਹੀ ਬਾਂਹ ਤੁਹਾਡੀ ਇਦਾਂ ਪਿੱਛੇ ਜਾਂਦੀ ਹੈ। ਸੋ ਇਸ ਦੇ ਲਈ ਆਸਾਨ ਕਸਰਤਾਂ, ਕਿਉਂਕਿ ਸਰਦੀਆਂ ਦੇ ਦਿਨਾਂ ਦੇ ਵਿੱਚ ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ ਜਾਂ ਬਲੱਡ ਪ੍ਰੈਸ਼ਰ ਦੇ ਪੇਸ਼ੈਂਟਸ ਨੇ, ਸਪੈਸ਼ਲੀ ਔਰਤਾਂ ਦੇ ਵਿੱਚ ਮੋਢਾ ਜਾਮ ਹੋ ਜਾਂਦਾ ਹੈ। ਸੋ ਤੁਹਾਡਾ ਵੀ ਅਗਰ ਮੋਢਾ ਜਾਮ ਹੋ ਗਿਆ ਹੈ ਤਾਂ ਅੱਜ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਜਿਹੜਾ ਤੁਹਾਡਾ ਮੋਢਾ ਜਾਮ ਹੋਇਆ ਹੈ ਉਹ ਬਹੁਤ ਜਲਦੀ ਠੀਕ ਹੋਣਾ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, Dr.Gursher Singh, doctor Vibha Saran, ਸਾਨੂੰ ਉੱਥੇ ਜਰੂਰ ਫੋਲੋ ਕਰੋ ਔਰ ਫੇਸਬੁੱਕ ਤੇ S Hari Singh Saran physiotherapy clinic ਦੇ ਨਾਮ ਤੇ। ਸੋ ਸਮੇਂ ਨੂੰ ਬਰਬਾਦ ਨਾ ਕਰੀਏ, ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਨ ਐਕਸਰਸਾਈਜ਼ ਕੀ ਹੈ, ਦੋਨੋਂ ਹੱਥ ਜੋੜ ਲਾਂਗੇ ਔਰ ਆਪਾਂ ਇਸ ਨੂੰ ਉੱਪਰ ਲੈ ਜਾਣ ਦੀ ਕੋਸ਼ਿਸ਼ ਕਰਾਂਗੇ ਔਰ ਹੌਲੀ ਹੌਲੀ ਥੱਲੇ ਆਵਾਂਗੇ, ਹੌਲੀ ਹੌਲੀ ਉੱਪਰ। ਮੰਨ ਲਓ ਤੁਹਾਡੇ ਮੋਢੇ 'ਚ ਬਹੁਤ ਦਰਦ ਹੈ ਤਾਂ ਤੁਸੀਂ ਇਹ ਹਾਫ ਤੱਕ ਵੀ ਕਰ ਸਕਦੇ ਹੋ ਔਰ ਤੁਸੀਂ ਫਿਰ ਵਾਪਸ ਜਿੱਥੇ ਤੁਹਾਡੇ ਮਸਲ ਬਰਨ ਕਰਨ ਲੱਗ ਗਏ, ਜਿੱਥੇ ਤੁਹਾਡੀਆਂ ਮਾਸਪੇਸ਼ੀਆਂ ਮੱਚਣ ਲੱਗ ਗਈਆਂ, ਉੱਥੋਂ ਤੁਸੀਂ ਵਾਪਸ ਮੁੜ ਆਉਣਾ, ਮਤਲਬ ਜਿੱਥੇ ਤੁਹਾਡੇ ਦਰਦ ਸ਼ੁਰੂ ਹੋ ਗਿਆ। ਇਹ ਹੋ ਗਿਆ 1, 2, 3, 4, 5, 6, 7, 8, 9, 10। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਅਗਰ ਤੁਹਾਡੇ ਤੋਂ ਉੱਪਰ ਤੱਕ ਜਾ ਸਕਦਾ ਹੈ ਤਾਂ ਤੁਸੀਂ ਉੱਪਰ ਲਿਜਾ ਸਕਦੇ ਹੋ। ਪਹਿਲੀ ਕਸਰਤ ਤੁਸੀਂ ਇਸ ਦੇ 5 ਸੈੱਟ ਲਾਉਣੇ ਆ ਔਰ ਸਵੇਰੇ, ਦੁਪਹਿਰੇ, ਸ਼ਾਮ ਕਰਨੀ ਆ ਇਹ ਵਾਲੀ ਕਸਰਤ। ਸੇਮ ਦੂਸਰੀ ਕਸਰਤ ਆਪਾਂ ਕਰਾਂਗੇ ਇੱਕ ਸਟਿੱਕ ਨਾਲ। ਤੁਸੀਂ ਦੇਖੋ ਇਦਾਂ ਖੜ ਜਾਣਾ ਔਰ ਇੰਨੇ ਜਿੱਥੇ ਆਪਣੇ ਮੋਢੇ ਆ ਉੱਥੇ ਆਪਣੇ ਗੁੱਟ ਆਉਣਗੇ ਔਰ ਸਾਈਡ ਤੇ ਖੜ ਕੇ ਇਦਾਂ ਉੱਪਰ ਜਾਣਾ ਔਰ ਫਿਰ ਥੱਲੇ। 1, ਫਿਰ 2, ਔਰ ਜਿੱਥੇ ਤੱਕ ਤੁਸੀਂ ਲਿਆ ਸਕਦੇ ਹੋ ਉੱਥੇ ਤੱਕ ਤੁਸੀਂ ਲਿਆ ਕੇ ਜਾਣਾ। 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਇਸ ਨੂੰ ਤੁਸੀਂ 5 ਸੈੱਟ ਲਾਉਣੇ ਆ, ਸਵੇਰੇ, ਦੁਪਹਿਰੇ, ਸ਼ਾਮ ਲਾਉਣੇ ਆ। ਇਹ ਹੋ ਗਈ ਦੂਜੀ ਕਸਰਤ। ਇਸੇ ਨਾਲ ਹੀ ਖੜ ਕੇ ਫਿਰ ਆਪਾਂ ਦੇਖੋ ਤੁਸੀਂ ਸਟਿੱਕ ਦੇ ਨਾਲ ਹੀ ਦੇਖੋ, ਥੋੜੀ ਸਟਿੱਕ ਮੰਨ ਲਓ ਵੱਡੀ ਹੋਵੇ, ਇੰਨੀ ਕੁ ਹੋਵੇ, ਔਰ ਇਸ ਤਰ੍ਹਾਂ ਤੁਸੀਂ ਮੰਨ ਲਓ ਸੱਜਾ ਮੋਢਾ ਜਾਮ ਹੈ ਤਾਂ ਸਟਿੱਕ ਦੀ ਵਰਤੋਂ ਨਾਲ ਹੀ ਦੇਖੋ ਸੱਜਾ ਹੱਥ ਆਪਾਂ ਇੱਧਰ ਰੱਖ ਲਿਆ, ਖੱਬਾ ਇੱਥੇ ਰੱਖ ਲਿਆ, ਔਰ ਇੱਦਾਂ ਆਪਾਂ ਪਿੱਛੇ ਜਾਣ ਦੀ ਕੋਸ਼ਿਸ਼ ਵੱਧ ਤੋਂ ਵੱਧ ਜਿੱਥੇ ਤੱਕ ਜਾ ਸਕਦੇ ਹੋ। ਜਿੱਥੇ ਜਾਵਾਂਗੇ ਇਸ ਜਗ੍ਹਾ ਤੇ ਖਿੱਚ ਪਏਗੀ। ਮੰਨ ਲਓ ਸੱਜਾ ਮੋਢਾ ਜਾਮ ਹੈ ਤਾਂ ਆਪਾਂ ਇੱਦਾਂ ਜਾ ਰਹੇ ਹਾਂ, ਇੱਥੇ ਆਪਾਂ 15 ਸੈਕਿੰਡ ਹੋਲਡ, ਫਿਰ ਆਪਾਂ ਵਾਪਸ। ਦੇਖੋ 15 ਸੈਕਿੰਡ ਲਈ ਹੋਲਡ ਗਏ, 1 2 3 4 5 6 7 8 9 10 11 12 13 14 15, then ਵਾਪਸ। ਇੱਕ ਸੈੱਟ ਹੋ ਗਿਆ। ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਆ, ਇਸ ਦੇ ਵਿੱਚ ਆਪਾਂ ਸਟ੍ਰੈਚ ਕਰਨੇ ਨੇ। ਕਿਵੇਂ ਕਰਨੇ ਨੇ? ਆਪਾਂ ਸਿੱਧਾ ਖੜ ਜਾਂਗੇ। ਮੰਨ ਲਓ ਸੱਜਾ ਮੋਢਾ ਜਾਮ ਹੈ ਤਾਂ ਇਹ ਬਾਂਹ ਸਿੱਧੀ ਲਿਆਂਦੀ ਔਰ ਇੱਥੋਂ ਦੂਸਰੀ ਆਪਾਂ ਹੱਥ ਨਾਲ ਇਦਾਂ ਸਟ੍ਰੈਚ ਕਰਨਾ ਔਰ ਸਾਹਮਣੇ ਦੇਖਣਾ, ਇਸ ਜਗ੍ਹਾ ਤੇ ਖਿੱਚ ਪਏਗੀ। 15 second hold, 1 2 3 4 5 6 7 8 9 10 11 12 13 14 15, then relax. ਫਿਰ ਖਿੱਚਾਂਗੇ, ਫਿਰ 15 ਸੈਕਿੰਡ ਹੋਲਡ, ਇਸ ਦੇ 5 ਸੈੱਟ ਲਾਉਣੇ ਆ। ਔਰ ਇਹ ਕਸਰਤ ਆ ਤੁਸੀਂ ਦੋਨੋਂ ਸਾਈਡ ਕਰਨ ਦੀ ਕੋਸ਼ਿਸ਼ ਕਰਨੀ। ਅਗਰ ਆਪਣਾ ਇੱਕ ਸਾਈਡ ਦਾ ਮੋਢਾ ਜਾਮ ਹੈ ਤਾਂ ਦੂਸਰੀ ਸਾਈਡ ਦਾ ਮੋਢਾ ਵੀ ਜਾਮ ਹੋ ਸਕਦਾ ਹੈ। ਹੁਣ ਜਿਹੜਾ ਉਸ ਤੋਂ ਅਗਲਾ ਸਟ੍ਰੈਚ ਹੈ ਉਹ ਆਪਾਂ ਕਰਾਂਗੇ ਕਾਰਨਰ ਸਟ੍ਰੈਚ, ਮਤਲਬ ਇੱਕ ਖੂੰਜੇ ਦੇ ਵਿੱਚ। ਤੁਸੀਂ ਦੇਖੋ ਇੱਕ ਖੂੰਜੇ ਦੇ ਵਿੱਚ ਇਦਾਂ ਖੜ ਜਾਓਗੇ ਔਰ ਦੋਨੇ ਬਾਹਾਂ ਮੋਢੇ ਦੇ ਸਾਹਮਣੇ ਇਦਾਂ ਲਾ ਲੈਣੀ ਹੈ ਔਰ ਆਪਾਂ ਅੱਗੇ ਜਾਣ ਦੀ ਕੋਸ਼ਿਸ਼ ਵੱਧ ਤੋਂ ਵੱਧ ਜਿੰਨਾ ਤੁਸੀਂ ਅੱਗੇ ਜਾ ਸਕਦੇ ਹੋ। ਦੇਖੋ ਥੋੜੇ ਦੂਰ ਸੀਗੀ, ਆਪਾਂ ਕੋਲੇ ਹੋ ਗਏ। ਹੁਣ ਇਦਾਂ ਸਟ੍ਰੈਚ ਕਰ ਰਹੇ ਹਾਂ, 15 ਸੈਕਿੰਡ ਹੋਲਡ, then relax. ਇਦਾਂ ਸਟ੍ਰੈਚ ਕੀਤਾ, 10 second hold, 1 2 3 4 5 6 7 8 9 10, then relax. Stretch, 1 2 3 4 5 6 7 8 9 10, then relax. ਇਸ ਨੂੰ ਵੀ ਤੁਸੀਂ 5 ਸੈੱਟ ਲਾਓ ਔਰ ਸਵੇਰੇ, ਦੁਪਹਿਰੇ, ਸ਼ਾਮ ਲਾਓ। ਉਸ ਤੋਂ ਅਗਲੀ ਕਸਰਤ ਲਈ ਤੁਹਾਨੂੰ ਇੱਕ ਤੌਲੀਆ ਜਾਂ ਇੱਕ ਦੁਪੱਟਾ ਚਾਹੀਦਾ ਹੈ। ਮੰਨ ਲਓ ਸੱਜਾ ਮੋਢਾ ਜਾਮ ਹੈ ਤਾਂ ਆਪਾਂ ਕੀ ਕਰਾਂਗੇ, ਖੱਬੀ ਬਾਂਹ ਬਿਲਕੁਲ ਦੇਖੋ ਤੁਸੀਂ ਉੱਪਰ ਔਰ ਸੱਜਾ ਹੱਥ ਪਿੱਛੋਂ ਇਦਾਂ ਫੜ ਲੈਣਾ। ਮੰਨ ਲਓ ਇੱਥੇ ਤੱਕ ਬਾਂਹ ਜਾਂਦੀ ਆ, ਕੋਈ ਗੱਲ ਨਹੀਂ, ਇਹਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕਰਨੀ ਇਸ ਤਰ੍ਹਾਂ। 1 ਦੇਖੋ, 2 3 4 5 6 7, 8, 9, 10। Then relax. ਇਸ ਦੇ ਵੀ ਤੁਸੀਂ 4 ਤੋਂ 5 ਸੈੱਟ ਲਾਉਣੇ ਔਰ ਸਵੇਰੇ, ਦੁਪਹਿਰੇ, ਸ਼ਾਮ ਲਾਉਣੇ। ਸਭ ਤੋਂ ਜ਼ਰੂਰੀ ਗੱਲ, ਮੰਨ ਲਓ ਤੁਹਾਡੇ ਮੋਢੇ 'ਚ ਦਰਦ ਹੈ ਤਾਂ ਤੁਸੀਂ ਰਾਤ ਨੂੰ ਸੌਣ ਵੇਲੇ ਰੋਜ਼ਾਨਾ 15 ਤੋਂ 20 ਮਿੰਟ ਤੁਸੀਂ ਇਸ ਜਗ੍ਹਾ ਤੇ ਇੱਕ ਹੌਟ ਪੈਕ ਦੇਣਾ ਹੈ, ਸੇਕ ਦੇਣਾ ਹੈ ਰੋਜ਼ਾਨਾ ਸਵੇਰੇ ਸ਼ਾਮ। ਹੁਣ ਆਖਰੀ ਕਸਰਤ ਕੀ ਹੈ? ਤੁਹਾਨੂੰ ਇੱਕ ਹੈਂਡ ਟਾਵਲ ਚਾਹੀਦਾ ਹੈ ਔਰ ਇਸ ਨੂੰ ਤੁਸੀਂ ਦੀਵਾਰ ਦੇ ਨਾਲ ਲਾ ਦੇਣਾ। ਔਰ ਮੰਨ ਲਓ ਸੱਜਾ ਮੋਢਾ ਜਾਮ ਹੈ ਤਾਂ ਦੇਖੋ ਕੂਹਣੀ ਸਿੱਧੀ ਚਾਹੀਦੀ ਹੈ, ਇੱਕ ਲੱਤ ਪਿੱਛੇ ਸੱਜੀ ਔਰ ਖੱਬੀ ਦਾ ਗੋਡਾ ਮੋੜਾਂਗੇ। ਪਹਿਲਾਂ ਆਪਾਂ ਇਦਾਂ ਬਾਅਦ ਚ ਕਰਾਂਗੇ। ਓਕੇ, ਸੋ ਇਸ ਦੇ ਵਿੱਚ ਕੀ ਹੈ, ਆਪਾਂ ਤੌਲੀਆ ਇੱਕ ਦੀਵਾਰ ਦੇ ਨਾਲ ਲਾਇਆ, ਸੱਜੀ ਲੱਤ ਪਿੱਛੇ ਕੀਤੀ, ਖੱਬੀ ਥੋੜੀ ਜਿਹੀ ਅੱਗੇ, ਫਿਰ ਆਪਾਂ ਇਸ ਨੂੰ ਉੱਪਰ ਲੈ ਕੇ ਜਾਣਾ ਜਿੱਥੇ ਤੱਕ ਜਾ ਸਕਦੇ ਹਾਂ। ਦੇਖੋ ਇਦਾਂ ਇੱਕ, ਫਿਰ ਪਿੱਛੇ। ਦੇਖੋ ਤੁਸੀਂ ਬਾਂਹ ਜਿਹੜੀ ਆਪਣੀ ਸਿੱਧੀ ਹੈ, ਲੱਤ ਦੇਖੋ ਤੁਸੀਂ, ਲੱਤ ਦੀ ਇਹ ਮੂਵਮੈਂਟ ਆ। ਇੱਕ, ਦੂਰੋਂ ਦਿਖਾ ਦੇ, 2, 3, 4, 5, 6, 7, 8, 9, 10। Then relax. ਇਸ ਦੇ ਤੁਸੀਂ 5 ਤੋਂ 7 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਫਿਰ ਇਹੀ ਕਸਰਤ ਆਪਾਂ ਸੱਜੇ ਨਾਲ ਕਰਕੇ ਦਿਖਾਈ ਸੀ। ਅਗਰ ਸੱਜਾ, ਹੁਣ ਮੰਨ ਲਓ ਖੱਬਾ ਹੈ ਤਾਂ ਆਪਾਂ ਸਾਈਡ ਤੇ ਖੜ ਜਾਣਾ। ਦੇਖੋ ਲੱਤਾਂ ਖੋਲ ਦੇਣੀਆਂ ਨੇ ਔਰ ਸਾਈਡ ਤੇ ਇਦਾਂ ਕਰਾਂਗੇ। ਦੇਖੋ 1, 2, 3, 4, 5, 6, ਲੱਤ ਦੀ ਮੂਵਮੈਂਟ ਦੇਖੋ, 7, ਦੇਖੋ 8, ਦੇਖੋ 9, ਜਿੱਥੇ ਤੱਕ ਜਾਏਗਾ ਉੱਥੇ ਤੱਕ ਤੁਸੀਂ ਲੈ ਕੇ ਜਾਣਾ ਔਰ ਇਸ ਦੇ ਵੀ ਤੁਸੀਂ 5 ਤੋਂ 6 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਔਰ ਮੋਢੇ ਤੇ ਇਸ ਜਗ੍ਹਾ ਤੇ ਤੁਸੀਂ ਰਾਤ ਨੂੰ ਰੋਜ਼ਾਨਾ ਸੇਕ ਦੇਣਾ ਹੈ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਕਰਦੇ ਹੋ, ਮੋਢਾ ਜੋ ਤੁਹਾਡਾ ਜਾਮ ਹੈ ਉਹ ਬਹੁਤ ਜਲਦੀ ਖੁੱਲਣ ਵਾਲਾ ਹੈ। ਅਗਰ ਵੀਡੀਓ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ ਔਰ ਅਗਰ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।